ਓ ਯਾਰ ਤੇ ਮੱਪੇ ਤੇਰਾ ਕਾ ਤੁੰ ਮੈਂ ਕਹਿੰਦਾ ਸੁੰਦਰ ਬਣ ਨਾ ਨਾ ਮੈਨੂੰ ਤੈਨੂੰ ਸੋਚਿਆ ਰਿਹਾ ਕਰ ਤੂੰ ਮੈਂ ਕਹਿੰਦਾ ਸੁੰਦਰ ਬਣ ਨਾ ਨਾ ਮੈਨੂੰ ਤੈਨੂੰ ਸੋਚਿਆ ਰਿਹਾ ਕਰ ਤੂੰ ਮੈਂ ਕਹਿੰਦਾ ਸੁੰਦਰ ਬਣ ਨਾ ਨਾ ਮੈਨੂੰ ਉਹ ਭਰਾ ਵਾਰੋਕ ਤੇ ਇਹ ਬਹੁਤ ਕਾਦੀ ਵਾਇਰਲ ਹੋਂਦੀ ਆ ਜਿਹੜੀ ਥੱਪੜ ਮਾਰੇ ਥੱਪੜ ਮਾਰੇ ਮੈਂ ਕਿਨੂੰ ਤੇ ਸੋਰੀ ਸਰ ਤੁਸੀਂ ਐਦਾਂ ਮੈਨੂੰ ਕੈਪਚਰ ਨਹੀਂ ਕਰ ਸਕਦੇ ਮੇਰੇ ਖਾਣੇ ਦੇ ਵਿੱਚ ਪਹਿਲਾਂ ਮੈਨੂੰ ਗੱਲ ਦੱਸੋ ਕਿ ਹੋਈ ਹੈ ਪਹਿਲਾਂ ਮੈਨੂੰ ਗੱਲ ਦੱਸੋ ਕੀ ਹੋਈ ਹੈ ਮੈਨੂੰ ਗੱਲ ਤਾਂ ਦੱਸੋ ਤੁਸੀਂ ਆ ਕੇ ਥਾਣੇ ਦੀ ਬਣਾਓ ਤੇ ਮੈਨੂੰ ਕਾਤਤ ਕਰੀ ਜਾਣੋ ਆ ਕੇ ਦੱਸੋ ਕਿ ਯਾਰ ਪਹਿਲਾਂ ਮੈਨੂੰ ਵੀਡੀਓ ਦਿਖਾਓ ਪਹਿਲਾਂ ਗੱਲ ਦੱਸੋ ਆਹ ਬਾਤ ਆਪਣੇ ਬੰਦੇ ਕਿੱਥਾ ਕਰਨ ਦੇ ਨੇ ਆਹ ਫੋਨ ਫਸ ਗਈ ਫੋਨ ਹੀ ਫਸਦੇ ਭਾਈ ਬਿਲਕੁਲ ਗਲਤ ਕਰ ਨਹੀਂ ਗਲਤ ਬਿਲਕੁਲ ਗਲਤ ਗੱਲ ਆ ਭਾਈ ਪਾਕਿਸਤਾਨ ਤੇ ਪਹਿਲਾ ਤੇ ਤੁਹਾਡਾ ਤਰੀਕਾ ਤੁਹਾਡਾ ਤਰੀਕਾ ਤੁਹਾਡਾ ਤਰੀਕਾ ਸਹੀ ਆ ਆ ਠੀਕ ਆ ਤੁਹਾਡਾ ਤਰੀਕਾ ਸਹੀ ਆ ਆ ਠੀਕ ਆ ਇਹ ਗੱਲ ਗੱਲ ਦੀ ਗੱਲ ਕੀ ਆ ਆ ਠੀਕ ਆ ਗੱਲ ਤੁਹਾਡੀ ਕਿ ਫੇਸਬੁਕ ਤੇ ਜਾਂ ਦੂਸਰੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਆਪਣਾ ਬਸਟੈਂਡ ਚੌਕੀਨ ਚਾਰਜ ਮਟਾਲਾ ਇਹ ਸੇ ਜਗਤਾਰ ਸਿੰਘ ਇੱਕ ਲੜਕੀ ਨੂੰ ਥੱਪੜ ਮਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਮੁੰਛੀ ਜਿਹੜਾ ਥਾਣੇ ਦਾ ਐਮਐਸਸੀ ਮਨਪ੍ਰੀਤ ਸਿੰਘ ਉਹ ਵੀ ਇੱਕ ਲੜਕੇ ਨੂੰ ਉਹਦੇ ਥੱਪੜ ਮਾਰ ਰਿਹਾ ਇਹ ਵੀਡੀਓ ਦੇਖੀ ਹੈ ਜੋ ਮੁਰਲੀ ਰਿਪੋਰਟ ਹੈ ਦੀ ਉਹਦੇ ਮੁਤਾਬਕ ਤੇ ਇਹਨਾਂ ਦਾ ਇਹ ਕੰਡਕਟ ਜਿਹੜਾ ਉਹ ਟੋਟਲੀ ਅਨਐਕਸੈਪਟੇਬਲ ਹੈ ਨਹੀਂ ਕਹਿਣਾ ਜੋ ਵੀਡੀਓ 'ਚ ਨਜ਼ਰ ਆ ਰਿਹਾ ਉਹ ਤੋਂ ਤੇ ਇਸ ਗੱਲਾਂ ਤੋਂ ਉਲਟਾ ਗੱਲ ਇਸ ਕਰਕੇ ਤੁਰੰਤ ਪ੍ਰਭਾਵ ਤੋਂ ਅਸੀਂ ਏਐਸਏ ਜਗਤਾਰ ਸਿੰਘ ਤੇ ਐਮਐਸਸੀ ਮਨਪਰੀ ਸਿੰਘ ਨੂੰ ਸਸਪੈਂਡ ਕਰ ਦਿੱਤਾ ਹੈ